ਗਉੜੀ ਗੁਆਰੇਰੀ ਮਹੱਲਾ ਪੰਜਵਾਂ। ਜਿਨ ਕੀਤਾ ਮਾਟੀ ਤੇ ਰਤਨ, ਜਿਸ ਪ੍ਰਭੂ ਨੇ ਮਿੱਟੀ ਤੋਂ ਮੇਰਾ ਅਮੋਲਕ ਮਨੁੱਖਾ ਸਰੀਰ ਬਣਾ ਦਿੱਤਾ। ਗਰਭ ਮੈਂ ਰਾਖਿਆ ਜਿਨ ਕਰ ਜਤਨਾ, ਮਾਂ ਦੇ ਗਰਭ ਵਿੱਚ ਜਿਸ ਨੇ ਆਪਣੀ ਬਿੱਧ ਰਚ ਕੇ ਰੱਖਿਆ ਤੇ ਮੇਰੀ ਰੱਖਿਆ ਵੀ ਕੀਤੀ। ਜਿਨ ਦੀਨੀ ਸੋਭਾ ਵਡਿਆਈ, ਜਿਸ ਨੇ ਮੈਨੂੰ ਸੋਭਾ ਦਿੱਤੀ, ਵਡਿਆਈ ਬਖਸ਼ੀ। ਤਿਸ ਪ੍ਰਭ ਕੋ ਆਠ ਪਹਰ ਧਿਆਈ, ਅਜਿਹੇ ਅਕਾਲ ਪੁਰਖ ਵਾਹਿਗੁਰੂ ਨੂੰ ਅੱਠੋਂ ਪਹਿਰ ਯਾਦ ਰੱਖਣਾ ਚਾਹੀਦਾ, ਹਰ ਵੇਲੇ ਯਾਦ ਰੱਖਣਾ ਚਾਹੀਦਾ। ਰਮਈਆ ਰੇਨ ਸਾਧ ਜਨ ਪਾਵੋ, ਹੇ ਸੋਹਣੇ RAM ਕਿਰਪਾ ਕਰ ਮੈਂ ਗੁਰਮੁਖਾਂ ਦੇ ਚਰਨਾਂ ਦੀ ਧੂੜ ਪ੍ਰਾਪਤ ਕਰ ਲਵਾਂ। ਗੁਰ ਮਿਲ ਆਪਣਾ ਖਸਮ ਧਿਆਵੋ, ਰਹਾਉ। ਗੁਰੂ ਨੂੰ ਮਿਲ ਕੇ ਆਪਣੇ ਅਕਾਲ ਪੁਰਖ ਵਾਹਿਗੁਰੂ ਪ੍ਰਮਾਤਮਾ ਨੂੰ ਸਿਮਰਦਾ ਰਹਾਂ, ਯਾਦ ਕਰਦਾ ਰਹਾਂ। ਜਿਨ ਕੀਤਾ ਮੂੜ ਤੇ ਬਕਤਾ, ਜਿਸ ਨੇ ਮੂਰਖ ਨੂੰ ਸਿਆਣਾ ਬਣਾ ਦਿੱਤਾ, ਸਮਝ ਵਾਲਾ, ਚੰਗਾ ਬੋਲਣ ਵਾਲਾ ਬਣਾ ਦਿੱਤਾ। ਜਿਨ ਕੀਤਾ ਬੇਸੁਰਤ ਤੇ ਸੁਰਤਾ, ਜਿਨੇ ਬੇਸੁਰਤੇ ਨੂੰ ਸੁਰਤ ਵਾਲਾ ਬਣਾ ਦਿੱਤਾ। ਜਿਸ ਪ੍ਰਸਾਦ ਨਵੈ ਨਿਧ ਪਾਈ, ਜਿਸ ਦੀ ਕਿਰਪਾ ਨਾਲ ਨੌ ਹੀ ਖਜ਼ਾਨੇ ਪ੍ਰਾਪਤ ਕਰ ਲਏ, ਯਾਨੀ ਕਿ ਹਰ ਸੁੱਖ ਪ੍ਰਾਪਤ ਕਰ ਲਿਆ। ਸੋ ਪ੍ਰਭ ਮਨ ਤੇ ਬਿਸਰਤ ਨਾਹੀ, ਉਹ ਪ੍ਰਭੂ ਮੇਰੇ ਮਨ ਤੋਂ ਭੁੱਲਦਾ ਨਹੀਂ ਔਰ ਭੁੱਲਣਾ ਵੀ ਨਹੀਂ ਚਾਹੀਦਾ। ਜਿਨ ਦੀਆ ਨਿਥਾਵੇਂ ਕੋ ਥਾਨ, ਜਿਸ ਕਰਤਾਰ ਨੇ ਮੈਨੂੰ ਨਿਥਾਵੇਂ ਨੂੰ ਥਾਂ ਦਿੱਤਾ। ਜਿਨ ਦੀਆ ਨਿਮਾਨੇ ਕੋ ਮਾਨ, ਜਿਸ ਨੇ ਮੈਨੂੰ ਨਿਮਾਣੇ ਨੂੰ ਮਾਣ ਆਦਰ ਬਖਸ਼ਿਆ। ਜਿਨ ਕੀਨੀ ਸਭ ਪੂਰਨ ਆਸਾ, ਜਿਸ ਕਰਤਾਰ ਨੇ ਮੇਰੀ ਹਰੇਕ ਆਸ ਹੁਣ ਤੱਕ ਪੂਰੀ ਕੀਤੀ ਹੈ। ਸਿਮਰਉ ਦਿਨ ਰੈਨ ਸਾਹਸ ਗਿਰਾਸਾ, ਉਸ ਨੂੰ ਮੈਂ ਦਿਨ ਰਾਤ ਹਰੇਕ ਸਾਹ ਨਾਲ, ਹਰੇਕ ਗਰਾਈ ਨਾਲ ਸਿਮਰਦਾ ਰਹਿੰਦਾ ਹਾਂ। ਜਿਸ ਪ੍ਰਸਾਦ ਮਾਇਆ ਸਿਲਕ ਕਾਟੀ, ਜਿਸ ਪ੍ਰਭੂ ਦੀ ਕਿਰਪਾ ਨਾਲ ਮੇਰੇ ਗਲੋਂ ਮਾਇਆ ਦੇ ਮੋਹ ਦੀ ਫਾਹੀ ਕੱਟੀ ਗਈ। ਗੁਰ ਪ੍ਰਸਾਦ ਅੰਮ੍ਰਿਤ ਬਿਖ ਖਾਟੀ, ਜਿਸ ਦੇ ਭੇਜੇ ਗੁਰੂ ਦੀ ਕਿਰਪਾ ਨਾਲ ਮੈਨੂੰ ਅੰਮ੍ਰਿਤ ਵਰਗੀ ਮਿੱਠੀ ਲੱਗਣ ਵਾਲੀ ਮਾਇਆ ਹੁਣ ਕੌੜੀ ਜ਼ਹਿਰ ਭਾਸ ਰਹੀ ਹੈ। ਕਹੁ ਨਾਨਕ ਇਸ ਤੇ ਕਿਛ ਨਾਹੀ, ਹੇ ਨਾਨਕ ਇਸ ਜੀਵ ਦੇ ਵੱਸ ਕੁਝ ਨਹੀਂ ਹੈ ਕਿ ਆਪਣੇ ਉਦਮ ਨਾਲ ਪ੍ਰਭੂ ਦੀ ਸਿਫਤ ਸਲਾਹ ਕਰ ਸਕੇ। ਰਖਨਹਾਰੇ ਕੋ ਸਾਲਾਹੀ, ਮੈਂ ਉਸ ਰਖਣਹਾਰ ਪ੍ਰਭੂ ਦੀ ਸਿਫਤ ਸਲਾਹ ਕਰਦਾ ਹਾਂ।
ਗੌੜੀ ਗਵਾਰਰੀ ਮਹਲਾ ਪੰਜਵਾਂ। ਤਿਸ ਕੀ ਸ਼ਰਨ ਨਾਹੀ ਭਉ ਸੋਗ। ਉਸ ਰਾਮ ਦੀ ਸ਼ਰਨ ਪਿਆਂ ਕੋਈ ਡਰ ਨਹੀਂ ਹੋ ਸਕਦਾ, ਕੋਈ ਚਿੰਤਾ ਨਹੀਂ ਵਿਆਪ ਸਕਦੀ। ਉਸ ਤੇ ਬਾਹਰ ਕਛੂ ਨ ਹੋਗ, ਕਿਉਂਕਿ ਕੋਈ ਡਰ, ਕੋਈ ਚਿੰਤਾ ਕੁਝ ਵੀ ਉਸ ਰਾਮ ਤੋਂ ਆਖੀ ਨਹੀਂ ਹੋ ਸਕਦਾ ਤੇ ਆਪ ਕਿਸੇ ਜੀਵ ਨੂੰ ਦੁੱਖ ਨਹੀਂ ਦੇ ਸਕਦਾ। ਤਜੀ ਸਿਆਣਪ ਬਲ ਬੁੱਧ ਵਿਕਾਰ। ਇਸ ਵਾਸਤੇ ਮੈਂ ਆਪਣੀ ਅਕਲ ਦਾ ਆਸਰਾ ਰੱਖਣ ਦੀ ਬੁਰਾਈ ਛੱਡ ਦਿੱਤੀ ਹੈ। ਦਾਸ ਆਪਣੇ ਕੀ ਰਾਖਨਹਾਰ, ਤੇ ਉਸ ਰਾਮ ਦਾ ਦਾਸ ਬਣ ਗਿਆ ਹਾਂ। ਉਹ ਰਾਮ ਆਪਣੇ ਦਾਸ ਦੀ ਇੱਜ਼ਤ ਰੱਖਣ ਦੇ ਸਮਰੱਥ ਹੈ। ਜਪ ਮਨ ਮੇਰੇ ਰਾਮ ਰਾਮ ਰੰਗ। ਹੇ ਮੇਰੇ ਮਨ, ਪ੍ਰੇਮ ਨਾਲ ਰਾਮ ਦਾ ਨਾਮ ਜਪ। ਘਰ ਬਾਹਰ ਤੇਰੇ ਸਦ ਸੰਗ ਰਹਾਉ। ਉਹ ਨਾਮ ਤੇਰੇ ਘਰ ਵਿੱਚ, ਹਿਰਦੇ ਵਿੱਚ ਤੇ ਬਾਹਰ ਹਰ ਥਾਂ ਸਦਾ ਤੇਰੇ ਨਾਲ ਰਹਿੰਦਾ ਹੈ। ਰਹਾਉ। ਤਿਸ ਕੀ ਟੇਕ ਮਨੈ ਮਹਿ ਰਾਖ, ਆਪਣੇ ਮਨ ਵਿੱਚ ਉਸ ਪ੍ਰਮਾਤਮਾ ਦਾ ਆਸਰਾ ਰੱਖ। ਗੁਰ ਕਾ ਸ਼ਬਦ ਅੰਮ੍ਰਿਤ ਰਸ ਚਾਖ, ਗੁਰੂ ਦੇ ਸ਼ਬਦ ਦਾ ਆਨੰਦ ਮਾਣ। ਗੁਰੂ ਦਾ ਸ਼ਬਦ ਆਤਮਿਕ ਜੀਵਨ ਦੇਣ ਵਾਲਾ ਰਸ ਹੈ। ਅਵਰ ਜਤਨ ਕਹੋ ਕੌਣ ਕਾਜ, ਬਾਕੀ ਦੇ ਕੀਤੇ ਹੋਏ ਉਦਮ ਕਿਸ ਕੰਮ ਦੇ ਹਨ ਜੇ ਤੂੰ ਪਰਮਾਤਮਾ ਨੂੰ ਹੀ ਭੁਲਾ ਦਿੱਤਾ ਹੈ। ਕਰ ਕਿਰਪਾ ਰਾਖੈ ਆਪ ਲਾਜ, ਪ੍ਰਭੂ ਦੀ ਸ਼ਰਨ ਪਾਓ, ਉਹ ਪ੍ਰਭੂ ਮਿਹਰ ਕਰਕੇ ਜੀਵ ਦੀ ਇੱਜ਼ਤ ਆਪ ਰੱਖਦਾ ਹੈ। ਕਿਆ ਮਾਨੁਖ ਕਹੋ ਕਿਆ ਜੋਰ, ਦੱਸੋ ਬੰਦੇ ਦੇ ਵਿਚਾਰੇ ਦੇ ਕੀ ਜ਼ੋਰ ਹੈ। ਆਕੜ ਕੀਤਿਆਂ ਮਨੁੱਖ ਪਰਮਾਤਮਾ ਦੇ ਰਾਹ ਤੇ ਨਹੀਂ, ਸਗੋਂ ਉਹਦੇ ਰਾਹ ਤੋਂ ਖੁੰਝ ਜਾਂਦਾ ਹੈ ਤੇ ਕੁਰਾਹੇ ਪੈ ਜਾਂਦਾ ਹੈ। ਝੂਠਾ ਮਾਇਆ ਕਾ ਸਭ ਸ਼ੋਰ, ਮਾਇਆ ਦੀ ਸਾਰੀ ਫੂੰ ਫਾਂ ਝੂਠੀ ਹੈ, ਚਾਰ ਦਿਨਾਂ ਦੀ ਹੈ। ਕਰਨ ਕਰਾਵਨ ਹਾਰ ਸੁਆਮੀ, ਮਾਲਕ ਪ੍ਰਭੂ ਸਭ ਜੀਵਾਂ ਵਿੱਚ ਵਿਆਪਕ ਹੋ ਕੇ ਆਪ ਹੀ ਸਭ ਕੁਝ ਕਰਨ ਦੇ ਸਮਰੱਥ ਹੈ, ਆਪ ਹੀ ਜੀਵਾਂ ਪਾਸੋਂ ਸਭ ਕੁਝ ਕਰਾਉਂਦਾ ਹੈ। ਸਗਲ ਘਟਾਂ ਕੇ ਅੰਤਰ ਜਾਮੀ, ਉਹ ਪ੍ਰਭੂ ਸਭ ਜੀਵਾਂ ਦੇ ਦਿਲ ਦੀ ਜਾਣਦਾ ਹੈ। ਸਰਬ ਸੁਖਾਂ ਸੁਖ ਸਾਚਾ ਏ, ਇਹੀ ਹੈ ਸਾਰੇ ਸੁੱਖਾਂ ਤੋਂ ਸ੍ਰੇਸ਼ਟ ਸੁੱਖ ਤੇ ਸਦਾ ਕਾਇਮ ਰਹਿਣ ਵਾਲਾ ਸੁੱਖ। ਗੁਰ ਉਪਦੇਸ਼ ਮਨੈ ਮਹਿ ਲੇ, ਸਤਿਗੁਰੂ ਦਾ ਉਪਦੇਸ਼ ਆਪਣੇ ਮਨ ਵਿੱਚ ਟਿਕਾ ਕੇ ਰੱਖ। ਜਾਂ ਕੋ ਰਾਮ ਨਾਮ ਲਿਵ ਲਾਗੀ, ਜਿਸ ਮਨੁੱਖ ਨੂੰ ਪਰਮਾਤਮਾ ਦੇ ਨਾਮ ਦੀ ਲਗਨ ਲੱਗ ਜਾਂਦੀ ਹੈ। ਕਹੋ ਨਾਨਕ ਸੋ ਧੰਨ ਵਡ ਭਾਗੀ, ਹੇ ਨਾਨਕ ਉਹ ਧੰਨ ਹੈ, ਉਹ ਵੱਡੇ ਭਾਗਾਂ ਵਾਲਾ ਹੈ। ਗਉੜੀ ਗਵਾਰਰੀ ਮਹਲਾ ਪੰਜਵਾਂ। ਸੁਣ ਹਰ ਕਥਾ ਉਤਾਰੀ ਮੈਲ। ਜਿਨ੍ਹਾਂ ਮਨੁੱਖਾਂ ਨੇ ਗੁਰੂ ਦੀ ਸ਼ਰਨ ਪੈ ਕੇ ਪ੍ਰਮਾਤਮਾ ਦੀ ਸਿਫਤ ਸਲਾਹ ਸੁਣ ਕੇ ਆਪਣੇ ਮਨ ਤੋਂ ਵਿਕਾਰਾਂ ਦੀ ਮੈਲ ਲਾਹ ਲਈ ਹੈ। ਮਹਾਪੁਨੀਤ ਭਏ ਸੁਖ ਸੈਲ, ਉਹ ਬੜੇ ਹੀ ਪਵਿੱਤਰ ਜੀਵਨ ਵਾਲੇ ਹੋ ਗਏ ਹਨ। ਉਹਨਾਂ ਅਨੇਕਾਂ ਹੀ ਸੁੱਖ ਪ੍ਰਾਪਤ ਕਰ ਲਏ ਹਨ। ਵੱਡੇ ਭਾਗ ਪਾਇਆ ਸਾਧ ਸੰਗ, ਉਹਨਾਂ ਨੇ ਵੱਡੀ ਕਿਸਮਤ ਨਾਲ ਗੁਰੂ ਦਾ ਮਿਲਾਪ ਹਾਸਲ ਕਰ ਲਿਆ ਹੈ। ਪਾਰ ਬ੍ਰਹਮ ਸਿਉ ਲਾਗੋ ਰੰਗ, ਉਹਨਾਂ ਦਾ ਪ੍ਰਮਾਤਮਾ ਨਾਲ ਪ੍ਰੇਮ ਬਣ ਗਿਆ ਹੈ। ਹਰ ਹਰ ਨਾਮ ਜਪਤ ਜਨ ਤਾਰਿਓ, ਹਰ ਨਾਮ ਸਿਮਰਦੇ ਸੇਵਕ ਨੂੰ ਗੁਰੂ ਨੇ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਲਿਆ ਹੈ। ਅਗਨ ਸਾਗਰ ਗੁਰ ਪਾਰ ਉਤਾਰਿਓ ਰਹਾਉ, ਗੁਰੂ ਨੇ ਸੇਵਕ ਨੂੰ ਤ੍ਰਿਸ਼ਨਾ ਅੱਗ ਦੇ ਸਮੁੰਦਰ ਤੋਂ ਪਾਰ ਲੰਘਾ ਲਿਆ ਹੈ। ਕਰ ਕੀਰਤਨ ਮਨ ਸ਼ੀਤਲ ਭਇਆ, ਪ੍ਰਮਾਤਮਾ ਦੀ ਸਿਫਤ ਸਲਾਹ ਕਰਕੇ ਜਿਨ੍ਹਾਂ ਦੇ ਮਨ ਠੰਡੇ ਠਾਰ ਹੋ ਗਏ। ਜਨਮ ਜਨਮ ਕੇ ਕਿਲ ਵਿਖ ਗਏ, ਜਨਮਾਂ ਜਨਮਾਂਤਰਾਂ ਦੇ ਪਾਪ ਉਹਨਾਂ ਦੇ ਦੂਰ ਹੋ ਗਏ। ਸਰਬ ਨਿਧਾਨ ਮੇਰੇ ਮਨ ਮਾਹੇ, ਸਾਰੇ ਖਜ਼ਾਨਿਆਂ ਦਾ ਮਾਲਕ ਅਕਾਲ ਪੁਰਖ ਵਾਹਿਗੁਰੂ ਮੇਰੇ ਮਨ ਵਿੱਚ ਵਸਦਾ ਹੈ। ਅਬ ਢੂੰਡਨ ਕਾਹੇ ਕੋ ਜਾਹੇ, ਹੋਰ ਉਹਨੂੰ ਹੁਣ ਕਿੱਥੇ ਲੱਭਣ ਜਾਈਏ ਜਦੋਂ ਆਪਣੇ ਅੰਦਰ ਹੀ ਬੈਠਾ ਦਿਸ ਗਿਆ, ਮੇਰੇ ਅੰਦਰ ਹੀ ਪਿਆ ਪਰਮਾਤਮਾ ਮੈਨੂੰ ਨਜ਼ਰ ਹੀ ਆਉਣ ਲੱਗ ਪਿਆ। ਪ੍ਰਭ ਆਪਣੇ ਜਬ ਭੈ ਦਿਆਲ, ਜਦੋਂ ਮੇਰਾ ਪ੍ਰਭੂ ਮੇਰੇ ਤੇ ਦਿਆਲੂ ਹੋਇਆ, ਪੂਰਨ ਹੋਈ ਸੇਵਕ ਘਾਲ, ਤੇ ਮੇਰੀ ਕੀਤੀ ਹੋਈ ਸੇਵਾ ਸਫਲ ਹੋ ਜਾਂਦੀ ਹੈ। ਬੰਧਨ ਕਾਟ ਕੀਏ ਆਪਣੇ ਦਾਸ, ਗੁਰੂ ਨੇ ਬੁਰਾਈਆਂ ਦੇ ਬੰਧਨ ਮੁਕਾ ਦਿੱਤੇ ਤੇ ਆਪਣਾ ਗੁਲਾਮ ਬਣਾ ਲਿਆ, ਆਪਣਾ ਸੇਵਕ ਬਣਾ ਲਿਆ। ਸਿਮਰ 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 ਗੁਣ ਤਾਸ, ਉਸ ਗੁਣਾਂ ਦੇ ਖਜ਼ਾਨੇ ਨੂੰ ਯਾਦ ਰੱਖ, ਯਾਦ ਰੱਖ, ਯਾਦ ਰੱਖ ਭਾਈ, ਕਦੇ ਵੀ ਤੈਨੂੰ ਭੁੱਲਣਾ ਨਹੀਂ ਚਾਹੀਦਾ।
ਏਕੋ ਮਨ ਏਕੋ ਸਭ ਠਾਏ, ਇੱਕੋ ਹੀ ਪਰਮਾਤਮਾ ਜਿਹੜਾ ਮਨ ਵਿੱਚ ਹੈ ਤੇ ਸਾਰਿਆਂ ਥਾਵਾਂ ਤੇ, ਅੰਦਰ ਬਾਹਰ ਇੱਕੋ ਹੀ ਅਕਾਲ ਪੁਰਖ ਵਾਹਿਗੁਰੂ ਹੈ। ਪੂਰਨ ਪੂਰ ਰਹਿਓ ਸਭ ਜਾਏ, ਉਸ ਨੂੰ ਹਰ ਥਾਂ ਵਿੱਚ ਪਰਮਾਤਮਾ ਹੀ ਪਰਮਾਤਮਾ ਵਿਆਪਕ ਭਰਪੂਰ ਦਿਸਦਾ ਹੈ, ਜਿਹੜਾ ਗੁਰੂ ਦੇ ਦੱਸੇ ਉਪਦੇਸ਼ ਤੇ ਚੱਲਦਾ ਹੈ। ਗੁਰ ਪੂਰੈ ਸਭ ਭਰਮ ਚੁਕਾਇਆ, ਪੂਰੇ ਗੁਰੂ ਨੇ ਦੁਬਿਧਾ ਡਾਊਟ ਭੁਲੇਖੇ ਦੂਰ ਕਰ ਦਿੱਤੇ। ਹਰ ਸਿਮਰਤ ਨਾਨਕ ਸੁਖ ਪਾਇਆ, ਹੇ ਨਾਨਕ ਉਸ ਹਰੀ ਪ੍ਰਮਾਤਮਾ ਨੂੰ ਯਾਦ ਰੱਖਣ ਵਿੱਚ ਹੀ ਸਾਰੇ ਸੁੱਖ ਹਨ, ਤਾਂ ਕਿ ਉਹਨੂੰ ਕਦੇ ਵੀ ਨਾ ਭੁਲਾਇਆ ਜਾ ਸਕੇ। ਗੌੜੀ ਗਵਾਰਰੀ ਮਹਲਾ ਪੰਜਵਾਂ। ਅਗਲੇ ਮੁਏ ਜੇ ਪਾਛੈ ਪਰੇ, ਜਿਹੜੇ ਆਪਣੇ ਵੱਡੇ ਵਡੇਰੇ ਮਰ ਚੁੱਕੇ ਹਨ ਉਹ ਭੁੱਲ ਜਾਂਦੇ ਹਨ, ਭਾਵ ਇਹ ਗੱਲ ਭੁੱਲ ਜਾਂਦੀ ਹੈ ਕਿ ਉਹ ਜੋੜੀ ਹੋਈ ਮਾਇਆ ਇੱਥੇ ਹੀ ਛੱਡ ਗਏ ਹਨ। ਸਾਡੇ ਸਾਰਿਆਂ ਦੇ ਸਾਹਮਣੇ ਸਾਰਾ ਕੁਝ ਵਾਪਰਦਾ ਆ, ਪਰ ਅਸੀਂ ਫਿਰ ਵੀ ਇਹਨੂੰ ਯਾਦ ਨਹੀਂ ਰੱਖਦੇ। ਜੋ ਉਬਰੇ ਸੇ ਬੰਦ ਲੱਕ ਖਰੇ, ਜਿਹੜੇ ਹੁਣ ਜਿਉਂਦੇ ਹਨ ਉਹ ਮਾਇਆ ਜੋੜਨ ਲਈ ਲੱਕ ਬੰਨ੍ਹ ਕੇ ਖਲੋਤੇ ਹਨ। ਜਿਹ ਧੰਦੇ ਮੈਂ ਓਏ ਲਪਟਾਏ, ਜਿਹੜੇ ਧੰਦਿਆਂ ਵਿੱਚ ਉਹ ਪਹਿਲੇ ਗੁਜ਼ਰ ਗਏ ਉਹਨਾਂ ਧੰਦਿਆਂ 'ਚ ਹੀ ਇਹ ਲੱਗੇ ਹੋਏ ਹਨ। ਉਨ ਤੇ ਦੁੱਗਣ ਦਿਣੀ ਉਨ ਮਾਏ, ਉਨ ਤੇ ਦੁੱਗਣ ਦਿੜੀ ਉਨ ਮਾਏ, ਉਹਨਾਂ ਨਾਲੋਂ ਵੀ ਦੂਣੀ ਹੋਰ ਪੱਕੀ ਕਰਕੇ ਬੰਨੀ ਹੋਈ ਮਾਇਆ ਦੇ ਮਗਰ ਉਹਨਾਂ ਨਾਲੋਂ ਵੀ ਜ਼ਿਆਦਾ ਭੱਜ ਰਹੇ, ਉਹਨਾਂ ਨਾਲੋਂ ਵੀ ਜ਼ਿਆਦਾ ਭੱਜ ਦੌੜ ਮਾਇਆ ਨਾਲ ਬਣਾਈ ਹੋਈ ਆ। ਉਹ ਬੇਲਾ ਕਛ ਚੀਤ ਨਾ ਆਵੈ, ਮੂਰਖ ਮਨੁੱਖ ਨੂੰ ਉਹ ਸਮਾਂ ਚੇਤੇ ਨਹੀਂ ਆਉਂਦਾ ਜਦੋਂ ਵੱਡਿਆਂ ਵਡੇਰਿਆਂ ਵਾਂਗ ਸਭ ਕੁਝ ਇੱਥੇ ਛੱਡ ਕੇ ਜਾਣਾ ਹੈ। ਬਿਨ ਸਜਾਏ ਤਾਂ ਹੂੰ ਲਪਟਾਵੈ, ਸਗੋਂ ਮੂਰਖ ਉਹਦੇ ਨਾਲ ਚੰਬੜਿਆ ਹੋਇਆ ਵਾ ਜਿਹੜੀਆਂ ਚੀਜ਼ਾਂ ਇੱਥੇ ਛੱਡ ਜਾਣੀਆਂ ਹਨ, ਨਾਲ ਨਹੀਂ ਜਾਣੀਆਂ, ਇੱਥੇ ਹੀ ਰਹਿ ਜਾਣੀਆਂ। ਰਹਾਓ। ਆਸਾ ਬੰਧੀ ਮੂਰਖ ਦੇ, ਮੂਰਖ ਮਨੁੱਖ ਦਾ ਸਰੀਰ ਭਾਵ ਹਰੇਕ ਗਿਆਨ ਇੰਦਰਾ ਮਾਇਆ ਦੀਆਂ ਆਸਾਂ ਨਾਲ ਜਕੜਿਆ ਰਹਿੰਦਾ ਹੈ। ਕਾਮ ਕ੍ਰੋਧ ਲਪਟਾਇਓ, ਕਾਮ ਕ੍ਰੋਧ ਲਪਟਿਓ ਅਸਨੇਹ, ਮੂਰਖ ਮਨੁੱਖ ਕਾਮ ਕ੍ਰੋਧ ਮੋਹ ਦੇ ਬੰਧਨਾਂ ਵਿੱਚ ਚੰਬੜਿਆ ਰਹਿੰਦਾ ਹੈ, ਫਸਿਆ ਰਹਿੰਦਾ ਹੈ। ਸਿਰ ਉੱਪਰ ਠਾਢੋ ਧਰਮ ਰਾਏ, ਸਿਰ ਉੱਤੇ ਧਰਮਰਾਜ ਖਲੋਤਾ ਹੋਇਆ ਹੈ, ਭਾਵ ਮੌਤ ਦਾ ਸਮਾਂ ਨੇੜੇ ਆ ਰਿਹਾ ਹੈ। ਪਰ ਮੀਠੀ ਕਰ ਕਰ ਵਿਖਿਆ ਖਾਏ, ਮੂਰਖ ਮਨੁੱਖ ਆਤਮਿਕ ਮੌਤ ਲਿਆਉਣ ਵਾਲੀ ਜ਼ਹਿਰ ਮਿੱਠੀ ਸਮਝ ਸਮਝ ਕੇ ਸਵਾਦ ਲੈ ਲੈ ਕੇ ਖਾ ਰਿਹਾ ਹੈ।
ਹਉ ਬੰਦੋਂ ਹਉ ਸਾਧੋਂ ਬੈਰ, ਹਮਰੀ ਭੂਖ ਕੌਣ ਘਾਲੈ ਪੈਰ। ਮਾਇਆ ਵਿੱਚ ਮਸਤ ਹੋਇਆ ਮਨੁੱਖ ਇਉਂ ਹੰਕਾਰ ਭਰੀਆਂ ਗੱਲਾਂ ਕਰਦਾ ਹੈ, ਮੈਂ ਉਸ ਨੂੰ ਬੰਨ੍ਹ ਲਵਾਂਗਾ, ਮੈਂ ਉਸ ਪਾਸੋਂ ਆਪਣਾ ਵੈਰ ਦਾ ਬਦਲਾ ਲਵਾਂਗਾ, ਮੇਰੀ ਭੋਇ ਉੱਤੇ ਕੌਣ ਪੈਰ ਰੱਖ ਸਕਦਾ ਹੈ। ਹਉ ਪੰਡਤ ਹਉ ਚਤੁਰ ਸਿਆਣਾ, ਮੈਂ ਵਿਦਵਾਨ, ਮੈਂ ਸਿਆਣਾ, ਮੈਂ ਚਲਾਕ, ਮੇਰੀ ਬੜੀ ਅਕਲ ਹੈ। ਕਰਣੈ ਹਾਰ ਨਾ ਬੁਝੈ ਬੇਗਾਨਾ। ਆਪਣੇ ਹੰਕਾਰ ਵਿੱਚ ਮੂਰਖ ਮਨੁੱਖ ਆਪਣੇ ਪੈਦਾ ਕਰਨ ਵਾਲੇ ਪਰਮਾਤਮਾ ਨੂੰ ਵੀ ਨਹੀਂ ਸਮਝਦਾ। ਇਹ ਬੇਗਾਨਾ, ਬੇਗਿਆਨਾ, ਆਮ ਕਰਕੇ ਬੇਗਾਨਾ ਦਾ ਅਰਥ ਕਈ ਵਾਰ ਓਪਰਾ ਵੀ ਹੁੰਦਾ, ਪਰ ਇੱਥੇ ਬੇਗਾਨਾ ਦਾ ਮਤਲਬ ਬੇਗਿਆਨਾ, ਗਿਆਨ ਤੋਂ ਸੱਖਣਾ। ਆਪਣੀ ਗਤ ਮਿਤ ਆਪੇ ਜਾਣੈ, ਪਰ ਜੀਵ ਦੇ ਕੀ ਵਸ, ਪਰਮਾਤਮਾ ਆਪ ਹੀ ਜਾਣਦਾ ਹੈ ਕਿ ਉਹ ਆਪ ਕਿਹੋ ਜਿਹਾ ਹੈ ਤੇ ਕਿੱਡਾ ਵੱਡਾ ਹੈ। ਕਿਆ ਕੋ ਕਹੈ ਕਿਆ ਆਖ ਵਖਾਨੈ, ਜੀਵ ਉਸ ਪਰਮਾਤਮਾ ਦੀ ਗਤ ਮਿੱਥ ਬਾਰੇ ਕੁਝ ਵੀ ਕੀ ਕਹਿ ਸਕਦਾ ਹੈ, ਕੁਝ ਵੀ ਆਖ ਕੇ ਬਿਆਨ ਨਹੀਂ ਕਰ ਸਕਦਾ। ਜਿਤ ਜਿਤ ਲਾਵੈ ਤਿਤ ਤਿਤ ਲਗਨਾ, ਹੇ ਪ੍ਰਭੂ ਤੂੰ ਜੀਵ ਨੂੰ ਜਿਸ ਜਿਸ ਪਾਸੇ ਲਾਉਂਦਾ ਹੈ ਉਧਰ ਉਧਰ ਹੀ ਇਹ ਲੱਗ ਸਕਦਾ ਹੈ। ਆਪਣਾ ਭਲਾ ਸਭ ਕਾਹੂ ਮੰਗਣਾ, ਹਰੇਕ ਜੀਵ ਨੇ ਤੇਰੇ ਪਾਸੋਂ ਹੀ ਆਪਣੇ ਭਲੇ ਦੀ ਮੰਗ ਮੰਗਣੀ ਹੈ। ਸਭ ਕਿਛ ਤੇਰਾ ਤੂੰ ਕਰਣਹਾਰ, ਹੇ ਪ੍ਰਭੂ ਇਹ ਸਭ ਤੇਰਾ ਹੀ ਪੈਦਾ ਕੀਤਾ ਹੋਇਆ ਹੈ, ਤੂੰ ਹੀ ਸਾਰੇ ਜਗਤ ਦਾ ਬਣਾਉਣ ਵਾਲਾ ਹੈ। ਅੰਤ ਨਾਹੀ ਕਿਛ ਪਾਰਾਵਾਰ, ਤੇਰੇ ਗੁਣਾਂ ਦਾ ਅੰਤ ਨਹੀਂ ਪੈ ਸਕਦਾ, ਤੇਰੇ ਸਰੂਪ ਦਾ ਉਰਲਾ ਪਰਲਾ ਬੰਨਾ ਨਹੀਂ ਲੱਭ ਸਕਦਾ। ਦਾਸ ਆਪਣੇ ਕੋ ਦੀਜੈ ਦਾਨ, ਹੇ ਪ੍ਰਭੂ ਆਪਣੇ ਦਾਸ ਨੂੰ ਇਹ ਦਾਤ ਬਖਸ਼ ਕੇ ਕਬਹੂ ਨ ਵਿਸਰੈ ਨਾਨਕ ਨਾਮ, ਤੇਰੇ ਦਾਸ ਨਾਨਕ ਨੂੰ ਕਦੇ ਵੀ ਤੇਰਾ ਨਾਮ ਨਾ ਭੁੱਲੇ। ਗਉੜੀ ਗੁਆਰਰੀ ਮਹਲਾ ਪੰਜਵਾਂ, ਅਨਕ ਜਤਨ ਨਹੀਂ ਹੋਤ ਛੁਟਾਰਾ। ਹੇ ਮਨ, ਅਨੇਕਾਂ ਯਤਨਾਂ ਦੇ ਰਾਹੀਂ ਮਾਇਆ ਦੇ ਮੋਹ ਦੇ ਕਾਰਨ ਪੈਦਾ ਹੋਏ ਦੁੱਖ ਕਲੇਸ਼ਾਂ ਤੋਂ ਛੁਟਕਾਰਾ ਨਹੀਂ ਮਿਲਦਾ। ਬਹੁਤ ਸਿਆਣਪ ਆਗਲ ਭਾਰਾ, ਸਗੋਂ ਮਾਇਆ ਦੀ ਖਾਤਰ ਕੀਤੀ ਹੋਈ ਬਹੁਤ ਚਤੁਰਾਈ ਹੋਰ ਦੁੱਖਾਂ ਦਾ ਬਹੁਤ ਭਾਰ ਸਿਰ ਉੱਤੇ ਪਾ ਦਿੰਦੀ ਹੈ। ਹਰਿ ਕੀ ਸੇਵਾ ਨਿਰਮਲ ਹੇਤ, ਹੇ ਪਵਿੱਤਰ ਪਿਆਰ ਕਰਨ ਵਾਲੇ ਹਰੀ ਦੀ ਸੇਵਾ ਭਗਤੀ ਕਰੀਏ, ਜੇ ਉਸ ਰੱਬ ਨਾਲ ਜੁੜੀਏ। ਪ੍ਰਭ ਕੀ ਦਰਗਾਹ ਸੋਭਾ ਸੇਤ, ਤਾਂ ਹਰੀ ਦੀ ਦਰਗਾਹ ਵਿੱਚ ਆਦਰ ਵਡਿਆਈ ਸ਼ੋਭਾ ਪਿਆਰ ਮਿਲਦਾ ਹੈ ਤੇ ਮਾਲਕ ਦੇ ਦਰ ਤੇ ਪਹੁੰਚੀਦਾ ਹੈ। ਮਨ ਮੇਰੇ ਗਹੋ ਹਰ ਨਾਮ ਕਾ ਓਲਾ, ਹੇ ਮੇਰੇ ਮਨ ਪ੍ਰਮਾਤਮਾ ਦੇ ਨਾਮ ਦਾ ਆਸਰਾ ਤੱਕ। ਤੁਝੈ ਨ ਲਾਗੈ ਤਾਤਾ ਚੋਲਾ ਰਹਾਉ, ਤੈਨੂੰ ਦੁਨੀਆ ਦੇ ਦੁੱਖ ਕਲੇਸ਼ਾਂ ਦੀ ਤੱਤੀ ਹਵਾ ਦਾ ਬੁੱਲਾ ਝੋਲਾ, ਹਵਾ ਦਾ ਬੁੱਲਾ ਨਹੀਂ ਲੱਗੇਗਾ, ਤੈਨੂੰ ਦੁੱਖ ਨਹੀਂ ਰਹਿਣਗੇ ਤੇਰੀ ਜ਼ਿੰਦਗੀ ਦੇ ਅੰਦਰ। ਜਿਉ ਬੋਹਿਥ ਭੈ ਸਾਗਰ ਮਾਹੇ, ਜਿਵੇਂ ਡਰਾਉਣੇ ਸਮੁੰਦਰ ਵਿੱਚ ਜਹਾਜ਼ ਮਨੁੱਖ ਨੂੰ ਡੁੱਬਣੋਂ ਬਚਾ ਲੈਂਦਾ ਹੈ। ਅੰਧਕਾਰ ਦੀਪਕ ਦੀ ਪਾਹੇ, ਜਿਵੇਂ ਹਨੇਰੇ ਵਿੱਚ ਦੀਵੇ ਚਾਨਣ ਕਰਦੇ ਨੇ ਤੇ ਠੇਡਾ ਖਾਣ ਤੋਂ ਮਨੁੱਖ ਬਚ ਜਾਂਦਾ ਹੈ। ਅਗਨ ਸੀਤ ਕਾ ਲਾਹਸ ਦੁੱਖ, ਜਿਵੇਂ ਅੱਗ ਪਾਲੇ ਦਾ ਦੁੱਖ ਦੂਰ ਕਰ ਦਿੰਦੀ ਹੈ। ਨਾਮ ਜਪਤ ਮਨ ਹੋਵਤ ਸੂਖ, ਤਿਵੇਂ ਪਰਮਾਤਮਾ ਦਾ ਨਾਮ ਸਿਮਰਿਆ ਮਨ ਵਿੱਚ ਆਨੰਦ ਪੈਦਾ ਹੁੰਦਾ ਹੈ। ਉਤਰ ਜਾਏ ਤੇਰੇ ਮਨ ਕੀ ਪਿਆਸ, ਨਾਮ ਦੀ ਬਰਕਤ ਨਾਲ ਤੇਰੇ ਮਨ ਦੀ ਮਾਇਆ ਦੀ ਤ੍ਰਿਸ਼ਨਾ ਲਹਿ ਜਾਏਗੀ। ਪੂਰਨ ਹੋਵੈ ਸਗਲੀ ਆਸ, ਤੇਰੀ ਸਾਰੀ ਹੀ ਆਸ ਪੂਰੀ ਹੋ ਜਾਏਗੀ, ਦੁਨੀਆ ਦੀਆਂ ਆਸਾਂ ਸਤਾਉਣੋਂ ਹਟ ਜਾਣਗੀਆਂ। ਡੋਲੇ ਨਾਹੀ ਤੁਮਰਾ ਚੀਤ, ਤੇ ਤੇਰਾ ਮਨ ਮਾਇਆ ਦੀ ਲਾਲਸਾ ਵਿੱਚ ਨਹੀਂ ਡੋਲੇਗਾ। ਅੰਮ੍ਰਿਤ ਨਾਮ ਜਪ ਗੁਰਮੁਖ ਮੀਤ, ਤਾਂ ਤੇ ਹੇ ਮਿੱਤਰ ਗੁਰੂ ਦੀ ਸ਼ਰਨ ਪੈ ਕੇ ਆਤਮਿਕ ਜੀਵਨ ਦੇਣ ਵਾਲਾ ਹਰ ਨਾਮ ਜਪ। ਨਾਮ ਔਖਦ ਸੋਈ ਜਨ ਪਾਵੈ, ਪਰ ਇਹ ਹਰ ਨਾਮ ਦਵਾਈ ਉਹੀ ਮਨੁੱਖ ਹਾਸਲ ਕਰਦਾ ਹੈ। ਕਰ ਕਿਰਪਾ ਜਿਸ ਆਪ ਦਿਵਾਵੈ, ਜਿਸ ਨੂੰ ਪ੍ਰਭੂ ਮਿਹਰ ਕਰਕੇ ਆਪ ਗੁਰੂ ਪਾਸੋਂ ਦਿਵਾਉਂਦਾ ਹੈ। ਹਰ ਹਰ ਨਾਮ ਜਾ ਕੇ ਹਿਰਦੈ ਵਸੈ, ਹੇ ਨਾਨਕ ਜਿਸ ਮਨੁੱਖ ਦੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਵਸ ਪੈਂਦਾ ਹੈ। ਦੁੱਖ ਦਰਦ ਤੇਹ ਨਾਨਕ ਨਸੈ, ਉਸ ਦਾ ਸਾਰਾ ਦੁੱਖ ਦਰਦ ਦੂਰ ਹੋ ਜਾਂਦਾ ਹੈ।
ਗਉੜੀ ਗੁਆਰਰੀ ਮਹਲਾ ਪੰਜਵਾਂ। ਬਹੁਤ ਦਰਬ ਕਰ ਮਨ ਨਾ ਅਘਾਨਾ, ਬਹੁਤਾ ਧਨ ਜੋੜ ਕੇ ਵੀ ਮਨ ਰੱਜਦਾ ਨਹੀਂ। ਅਨਕ ਰੂਪ ਦੇਖ ਨਹ ਪਤਿਆਨਾ, ਅਨੇਕਾਂ ਸੁੰਦਰ ਇਸਤਰੀਆਂ ਦੇ ਰੂਪ ਵੇਖ ਕੇ ਵੀ ਮਨ ਦੀ ਤਸੱਲੀ ਨਹੀਂ ਹੁੰਦੀ। ਪੁੱਤਰ ਕਲੱਤਰ ਉਰਜਿਓ ਜਾਨ ਮੇਰੀ, ਮਨੁੱਖ ਇਹ ਸਮਝ ਕੇ ਕਿ ਮੇਰੀ ਇਸਤਰੀ ਹੈ, ਮੇਰਾ ਪੁੱਤਰ ਹੈ, ਮਾਇਆ ਦੇ ਮੋਹ ਵਿੱਚ ਫਸਿਆ ਰਹਿੰਦਾ ਹੈ। ਉਹ ਬਿਨਸੈ ਓਏ ਭਸਮੈ ਢੇਰੀ, ਇਸਤਰੀਆਂ ਦੀ ਸੁੰਦਰਤਾ ਨਾਸ਼ ਹੋ ਜਾਂਦੀ ਹੈ, ਉਹ ਆਪਣੇ ਮਿੱਥੇ ਹੋਏ ਇਸਤਰੀ ਪੁੱਤਰ ਸਵਾਹ ਦੀ ਢੇਰੀ ਹੋ ਜਾਂਦੇ ਹਨ, ਕਿਸੇ ਨਾਲ ਵੀ ਸਾਥ ਨਹੀਂ ਨਿਭਦਾ। ਬਿਨ ਹਰ ਭਜਨ ਦੇਖੋ ਬਿਲ ਲਾਤੇ, ਮੈਂ ਵੇਖਦਾ ਹਾਂ ਪਰਮਾਤਮਾ ਦਾ ਭਜਨ ਕਰਨ ਤੋਂ ਬਿਨਾਂ ਜੀਵ ਵਿਲਕਦੇ ਹਨ। ਧ੍ਰਿਗ ਤਨ ਧ੍ਰਿਗ ਧਨ ਮਾਇਆ ਸੰਗ ਰਾਤੇ ਰਹਾਉ, ਜਿਹੜੇ ਮਨੁੱਖ ਮਾਇਆ ਦੇ ਮੋਹ ਵਿੱਚ ਮਸਤ ਰਹਿੰਦੇ ਹਨ, ਉਹਨਾਂ ਦਾ ਸਰੀਰ ਫਿਟਕਾਰਯੋਗ ਹੈ, ਉਹਨਾਂ ਦਾ ਧਨ ਫਿਟਕਾਰਯੋਗ ਹੈ। ਰਹਾਉ। ਜਿਉ ਬਿਗਾਰੀ ਕੈ ਸਿਰ ਦੀਜੈ ਦਾਮ, ਜਿਵੇਂ ਕਿਸੇ ਵਿਗਾਰੀ ਦੇ ਸਿਰ ਉੱਤੇ ਪੈਸੇ ਰੁਪਏ ਰੱਖੇ ਜਾਣ। ਹੋਏ ਖਸਮੈ ਕੈ ਗ੍ਰਹਿ ਓਨ ਦੁਖ ਦੂਖ ਸਹਾਮ, ਉਹ ਪੈਸੇ ਰੁਪਏ ਮਾਲਕ ਦੇ ਘਰ ਵਿੱਚ ਜਾ ਪਹੁੰਚਦੇ ਹਨ, ਉਸ ਵਿਗਾਰੀ ਨੇ ਭਾਰ ਚੁੱਕਣ ਦਾ ਦੁੱਖ ਹੀ ਸਹਾਰਿਆ ਹੁੰਦਾ ਹੈ। ਜਿਉ ਸੁਪਨੈ ਹੋਏ ਬੈਸਤ ਰਾਜਾ, ਜਿਵੇਂ ਕੋਈ ਮਨੁੱਖ ਸੁਪਨੇ ਵਿੱਚ ਰਾਜਾ ਬਣ ਕੇ ਬੈਠ ਜਾਂਦਾ ਹੈ। ਨੇਤਰ ਪਸਾਰੈ ਤਾਂ ਨਿਰਾਰਥ ਕਾਜਾ, ਪਰ ਜਦੋਂ ਨੀਂਦ ਮੁੱਕ ਜਾਣ ਤੇ ਅੱਖਾਂ ਖੋਲ੍ਹਦਾ ਹੈ ਤਾਂ ਸੁਪਨੇ ਵਿੱਚ ਮਿਲੇ ਰਾਜ ਦਾ ਸਾਰਾ ਕੰਮ, ਦੌੜ ਸਾਰੀ ਖਤਮ ਹੋ ਜਾਂਦੀ ਹੈ, ਚੌੜ ਖਤਮ ਹੋ ਜਾਂਦੀ ਹੈ। ਜਿਉ ਰਾਖਾ ਖੇਤ ਉੱਪਰ ਪਰਾਏ, ਜਿਵੇਂ ਕੋਈ ਰਾਖਾ ਕਿਸੇ ਹੋਰ ਖੇਤ ਉੱਤੇ ਰਾਖੀ ਕਰਦਾ ਹੈ। ਖੇਤ ਖਸਮ ਕਾ ਰਾਖਾ ਉੱਠ ਜਾਏ, ਫਸਲ ਪੱਕਣ ਤੇ ਫਸਲ ਮਾਲਕ ਦੀ ਮਲਕੀਅਤ ਹੋ ਜਾਂਦੀ ਹੈ ਤੇ ਰਾਖਾ ਉੱਠ ਕੇ ਚਲਾ ਜਾਂਦਾ ਹੈ। ਉਸ ਖੇਤ ਕਾਰਨ ਰਾਖਾ ਕੜੈ, ਰਾਖਾ ਉਸ ਪਰਾਏ ਖੇਤ ਦੀ ਰਾਖੀ ਦੀ ਖਾਤਰ ਹੀ ਦੁਖੀ ਹੁੰਦਾ ਰਹਿੰਦਾ ਹੈ। ਤਿਸ ਕੈ ਪਾਲੈ ਕਛੂ ਨਾ ਪੜੈ, ਤੇ ਉਹਦੇ ਪੱਲੇ ਕੁਛ ਵੀ ਨਹੀਂ ਪੈਂਦਾ। ਜਿਸ ਕਾ ਰਾਜ ਤਿਸੈ ਕਾ ਸੁਪਨਾ, ਪਰ ਜੀਵ ਦੇ ਕੀ ਵਸ, ਸੁਪਨੇ ਵਿੱਚ ਜਿਸ ਪ੍ਰਭੂ ਦਾ ਦਿੱਤਾ ਹੋਇਆ ਰਾਜ ਮਿਲਦਾ ਹੈ, ਉਸੇ ਦਾ ਹੀ ਦਿੱਤਾ ਹੋਇਆ ਸੁਪਨਾ ਵੀ ਹੁੰਦਾ ਹੈ। ਜਿਨ ਮਾਇਆ ਦੀਨੀ ਤਿਨ ਲਾਈ ਤ੍ਰਿਸ਼ਨਾ, ਜਿਸ ਪ੍ਰਭੂ ਨੇ ਮਨੁੱਖ ਨੂੰ ਮਾਇਆ ਦਿੱਤੀ ਹੈ, ਉਸਨੇ ਹੀ ਮਾਇਆ ਦੀ ਤ੍ਰਿਸ਼ਨਾ ਚੰਬੋੜੀ ਹੋਈ ਹੈ। ਆਪ ਬਿਨਾਹੇ ਆਪ ਕਰੇ ਰਾਸ, ਪ੍ਰਭੂ ਆਪ ਹੀ ਤ੍ਰਿਸ਼ਨਾ ਚੰਬੋੜ ਕੇ ਆਤਮਿਕ ਮੌਤ ਦਿੰਦਾ ਹੈ, ਆਪ ਹੀ ਆਪਣੇ ਨਾਮ ਦੀ ਦਾਤ ਦੇ ਕੇ ਮਨੁੱਖਾ ਜੀਵਨ ਦਾ ਮਨੋਰਥ ਸਫਲ ਕਰਦਾ ਹੈ। ਨਾਨਕ ਪ੍ਰਭ ਆਗੈ ਅਰਦਾਸ। ਹੇ ਨਾਨਕ, ਪ੍ਰਭੂ ਦੇ ਦਰ ਤੇ ਹੀ ਸਦਾ ਨਾਮ ਦੀ ਦਾਤ ਵਾਸਤੇ ਅਰਦਾਸ ਕਰਨੀ ਚਾਹੀਦੀ ਹੈ।